ਬੱਚੇ ਦਾ ਧਿਆਨ ਰੱਖੋ ਮੇਰਾ ਪੁੱਤ ਸਾਰੇ। ਹੋਰ ਕੀ ਬੋਲੀਏ, ਮੂੰਹ ਚੋਂ ਸੱਚ ਨਿਕਲ ਜਾਣਾ, ਅੱਗ ਲੱਗ ਜਾਣੀ ਆ ਸਾਰਿਆਂ ਦੇ।
ਬਾਬਾ ਜੀ ਦੀ ਖਬਰ ਕਹਿੰਦੇ ਅੱਗ ਵਾਂਗੂ ਫੈਲਦੀ ਆ, ਅੱਗ ਵਾਂਗੂ। ਉਹ ਕਹੇ ਹੋਏ ਬੋਲ ਰੜਕਦੇ ਨੇ, ਉਹ ਕਹੇ ਹੋਏ ਬੋਲ ਰੜਕਦੇ ਨੇ ਬਾਬਾ ਜੀ ਦੇ।
ਇੱਕ ਸੇ ਇੱਕ ਗਾਣਾ ਸੁਣਾਵਾਂ, ਗਾਣਾ ਦਿੱਲੀ ਦਿੱਲੀ ਦੇ ਸੱਪ ਲੜਾਵਾਂ, ਦਿੱਲੀ ਦੇ ਲੜਾਵਾਂ। ਲਓ ਸੁਣੋ ਫਿਰ, ਆਪਾਂ ਲਿਖਿਆ ਸੋਨੀ ਸਿੰਬੜੋ ਵਾਲੇ ਤੇ ਮੈਂ ਬੈਠ ਕੇ ਲਿਖਿਆ ਜੀ, ਸੁਣ ਲਓ। ਜੇ ਚੁੱਪ ਕਰੋਗੇ ਤਾਂ ਸੁਣਾਉ, ਲਾ ਦੂੰ ਅੱਗ। ਚਾਰ ਟੱਪੇ ਨੇ ਪੂਰੇ, ਫੇਰ ਸੁਣ ਕੇ ਤਾੜੀ ਲਾ ਲਓ। ਸੁਣੋ, ਚੁੱਪ ਕਰ ਜਾਓ, ਚੁੱਪ। ਸੁਣ ਲਓ, ਤਿਆਰ ਹੋ? ਸੁਣੋ ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਚੁੱਪ ਕਰ ਜਾਓ। ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡ। ਯਾਰ ਚੁੱਪ ਤਾਂ ਕਰ ਜੋ। ਦੁਬਾਰਾ ਬਣਾਇਓ ਵੀਡੀਓ ਜਾਂ ਰੀਲ ਖਤਮ ਖਰਾਬ ਕਰ। ਪਾਣੀ ਲਿਆਓ ਪਹਿਲਾਂ ਹੁਣ ਵਿੱਚ ਫੋਟੋ ਵਾਲੇ, ਪਹਿਲਾਂ ਆਹ ਵੀਡੀਓ ਬਣਾ ਲਓ ਨਾ, ਮੈਂ ਤੁਹਾਨੂੰ ਸੁਣਾ ਰਿਹਾ ਕੋਈ ਨਾਲੇ ਪੰਜਾਬ ਲਈ। ਹਾਂ, ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਜੇ ਮੱਸੇ ਰੰਗੜ ਵਰਗਿਆਂ ਤੇ ਸਿੰਘਾਂ ਨੇ ਕੀਤੇ ਵਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਕਿਹਨੇ ਇੱਕੀ ਦੀ ਇਕਤਾਲੀ ਪਾਉਣੀ ਸੀ, ਨਾ ਕਿਸੇ ਲੰਡਨ ਦੀ ਧਰਤ ਹਿਲਾਉਣੀ ਸੀ। ਕਿਹਨੇ ਇੱਕੀ ਦੀ ਇਕਤਾਲੀ ਪਾਉਣੀ ਸੀ, ਨਾ ਕਿਸੇ ਲੰਡਨ ਦੀ ਧਰਤ ਹਿਲਾਉਣੀ ਸੀ। ਜੇ ਊਧਮ ਸਿੰਘ ਵਰਗਿਆਂ ਨੇ ਪੀਤੇ ਸ਼ਹੀਦੀ ਜਾਮ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਸੁਣ ਲਓ, ਸੁਣ ਲਓ। ਕਿ ਨਾ ਸਿੰਬੜੋ ਵਾਲੇ ਨੇ ਸੱਚ ਲਿਖਣਾ ਸੀ, ਨਾ ਖੇੜੀ ਵਾਲੇ ਨੇ ਸੱਚ ਕਹਿਣਾ ਸੀ, ਨਾ ਸਾਥੀ ਹਥਿਆਰ ਬਣਾਉਣਾ ਸੀ, ਨਾ ਬੱਤੀ ਬੋਰ ਨੂੰ ਗਲ ਨਾਲ ਲਾਉਣਾ ਸੀ। ਜੇ ਭਿੰਡਰਾਂ ਵਾਲੇ ਸੰਤਾਂ ਦੇ ਸੁਣੇ ਵਿਚਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਇੱਕ ਵਾਰ ਤਾੜੀ ਲਾ ਦਿਓ ਸਰਦਾਰਾਂ ਦੀ ਧਰਤੀ ਲਈ। ਦਿੱਲੀ ਦੀ ਇਹ ਧਰਤੀ ਏ, ਧਿਆਨ ਨਾਲ ਸੁਣ ਲੈ। ਅਸੀਂ ਪੰਜਾਬ ਦੇ ਉਹ ਬਹਾਦਰ, ਉਹ ਸੂਰਮੇ ਲੋਕ ਐ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਬਲੱਡ ਲਾਈਨ ਚੋਂ ਐ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਐ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਐ। ਅਸੀਂ ਪੰਜਾਬ ਦੇ ਜਾਏ ਐ। ਜਿਹੜਾ ਬੰਦਾ ਪੰਜਾਬ ਦਾ ਸਕਾ ਨਹੀਂ ਤੇ ਦਿੱਲੀ ਦਾ ਸਕਾ ਬਣ ਕੇ ਦਿਖਾਉਂਦਾ। ਉਹ ਚਾਹੇ ਕਿਸੇ ਪਾਰਟੀ ਦਾ, ਸਾਡਾ ਉਹਦੇ ਨਾਲ ਕੋਈ ਦੇਣਾ ਲੈਣਾ ਨਹੀਂ। ਮੇਰੇ ਮੂੰਹ ਚੋਂ ਗਾਲ ਨਿਕਲ ਜਾਣੀ ਆ, ਉਹਦੇ ਨਾਲ ਸਾਡਾ ਕੋਈ, ਜਿਹੜਾ ਦਿੱਲੀ ਨਾਲ ਯਾਰੀ ਦਿਖਾਉਂਦਾ ਸਾਡੇ ਨਾਲ ਉਹਦਾ ਕਿਸੇ ਨਾਲ ਕੋਈ, ਬਾਕੀ ਪਾਰਟੀ ਬਾਜੀ ਦੀ ਆਪਾਂ ਕੋਈ ਗੱਲ ਨਹੀਂ ਕਰਨੀ। ਇੱਕ ਗੱਲ ਤੁਹਾਨੂੰ ਕਹਿਣਾ ਹੈ, ਵੋਟ ਕਿਸੇ ਨੂੰ ਮਰਜ਼ੀ ਪਾਇਓ, ਪਰ ਆਪਣੀ ਜ਼ਮੀਰ ਨੂੰ ਪੁੱਛ ਕੇ, ਆਪਣੀ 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 ਸਮਝਦਾਰੀ ਦੇ ਨਾਲ ਤੁਸੀਂ ਵੋਟ ਪਾਉਣੀ ਆ। ਸਾਲ ਬਾਅਦ ਵੋਟਾਂ ਨੇ, ਜਿਹੜਾ ਤੁਹਾਡੇ ਨਾਲ ਖੜ ਸਕਦਾ। ਅਸੀਂ ਮੈਂ ਇੱਕ ਵਾਰ ਫਿਰ ਤੋਂ ਇੱਕ ਤਾੜੀ ਇਹ ਸਾਬੋ ਕੀ ਤਲਵੰਡੀ ਪ੍ਰਬੰਧਕ ਕਮੇਟੀ ਲਈ ਮਾਰ ਦਿਓ, ਜਿਹੜੀ ਟਰਾਲੀ 'ਚ ਖੜੀ ਹੈ। ਤੁਸੀਂ ਇਦਾਂ ਦੇ ਮੇਲੇ ਕਰਾਉਣੇ, ਮੇਰੀ ਗੱਲ ਸੁਣੋ, ਠੀਕ ਆ? ਹਾਂ ਠੀਕ ਹੈ, ਜ਼ਰੂਰ। ਇੱਕ ਗੱਲ ਸੁਣੋ, ਮੈਨੂੰ ਇੱਕ ਮਹੀਨਾ ਰਹਿ ਗਿਆ ਸ਼ੋਅ 'ਚ, ਕਰੋੜ ਰੁਪਏ ਦੇ ਲਾਗੇ ਲੱਗਣਾ, ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਗੋਲੀ ਖਾ ਕੇ ਸੌਣਾ, ਐਨੀ ਟੈਨਸ਼ਨ ਹੁੰਦੀ ਆ। ਤਲਵੰਡੀ ਲਈ ਕਮੇਟੀ ਲਈ ਫਿਰ ਤਾੜੀ ਕਾ ਮਾਰ ਦਿਓ। ਬਹੁਤ ਔਖਾ ਕੰਮ ਆ ਇਹ ਇਹ ਮੇਲੇ ਕਰਾਉਣੇ, ਸਾਨੂੰ ਪਤਾ। ਇਹ ਇੱਕ ਤਲਵੰਡੀ ਅਗਲੇ ਸਾਲ ਇਸੇ ਤਰ੍ਹਾਂ ਮੇਲਾ ਲੱਗੇ। ਇੱਕ ਟਰਾਲੀ ਥੋੜੀ ਖਾਲੀ ਕਰ ਦਿਓ, ਟਰਾਲੀ ਡਿੱਗ ਜਾਣੀ ਆ। ਘੋੜਿਆਂ ਤੋਂ ਬਚ ਕੇ ਰਹੋ, ਠੀਕ ਹੈ ਜੀ। ਉਹ ਦਰਖਤਾਂ ਦੇ ਜਿਹੜੇ ਚੜੇ ਬੈਠੇ ਆ ਵੀਰੇ, ਥੱਲੇ ਆ ਜਾਓ, ਥੱਲੇ ਆ ਜਾਓ। ਤੁਸੀਂ ਤਾਂ ਐਂਡ ਹੀ ਕਰਾਤਾ ਯਾਰ। ਮਾਂ ਦੇ ਪੁੱਤੋ, ਬਹੁਤ ਧੰਨਵਾਦ ਤੁਹਾਡਾ ਵੀਰੋ। ਆ ਦੇਖੋ ਕਿੰਨੇ ਚੰਗੇ ਘੋੜੇ ਆ ਸਾਰੇ। ਅੱਛਾ, ਆ ਚਿੱਟਾ ਹੋ ਗਿਆ, ਜੀਭ ਵਾਲੀ ਗੋਲੀ ਹੋ ਗਈ, ਇਹ ਤਾਂ ਵਿਆਹ ਕਰਾਇਓ ਨਾ, ਕਿਉਂਕਿ ਤੁਸੀਂ ਵਿਆਹ ਜੋਗੇ ਰਹਿਣੇ ਹੀ ਨਹੀਂ, ਨਾ ਤੁਹਾਡੇ ਬੱਚਾ ਹੋਣਾ ਜੇ ਤੁਸੀਂ ਚਿੱਟਾ ਨਾ ਛੱਡਿਆ, ਤੁਸੀਂ ਆ ਜੀਭ ਵਾਲੀ ਗੋਲੀ ਨਾ ਛੱਡੀ, ਖੱਸੀ ਹੋ ਜਾਣਾ ਤੁਸੀਂ। ਜਿਹੜੀ ਸਿੱਧੀ ਗੱਲ ਆ, ਤੁਸੀਂ ਯਾਰ ਨਸ਼ਾ ਕਰਨਾ ਬੰਦਿਆਂ ਵਾਲਾ ਕਰੋ, ਫੀਮ ਖਾਓ, ਡੋਡੇ ਖਾਓ, ਜੇ ਬਾਹਲਾ ਚੱਕਰ ਆ ਕੋਈ ਇੱਕ ਨੱਦਾ ਚੰਗੀ ਚੰਗੀ ਜਿਹੜੀ ਦਾਰੂ ਆ ਉਹਦਾ ਨੱਬੇ ਐਮ ਐਲ ਇੱਕ ਪੈਗ ਲਾ ਲਓ। ਸਾਲਾ ਪੀ ਕੇ ਚਿੱਟਾ, ਖਾ ਕੇ ਗੋਲੀਆਂ, ਸਮੈਕ ਪੀ ਕੇ ਐਵੇਂ ਔਲ ਬਤੌਲ, ਪਤਾ ਨਹੀਂ ਲੱਗਦਾ ਭੈਣ ਕਿਹੜੀ ਆ, ਮਾਂ ਕਿਹੜੀ ਆ, ਕਿਹਨੂੰ ਕੀ ਕਹਿ ਦੇਣਾ। ਇਸ ਕਰਕੇ ਗੁਰੂ ਘਰ ਦੇ ਵਿੱਚ ਵੀ ਦੋ ਹੀ ਨਸ਼ੇ ਪ੍ਰਮਾਣ ਹੈ, ਇੱਕ ਨੂੰ ਸੁੱਖ ਨਿਧਾਨ ਕਹਿੰਦੇ ਆ, ਜਾਣੀ ਕਿ ਦੇਗ ਰਗੜਾ, ਇੱਕ ਨੂੰ ਮਹਾਰਾਜ ਛਤਰ ਧਾਰਾ ਕਹਿੰਦੇ ਆ, ਜਾਣੀ ਕਿ ਅਫੀਮ। ਇਸ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਨੇ ਕਾਟਾ ਮਾਰਿਆ ਸਾਰੇ ਨਸ਼ਿਆਂ ਤੇ। ਦੋ ਹੀ ਨਸ਼ੇ ਨੇ, ਇੱਕ ਸੁੱਖ ਨਿਧਾਨ ਰਗੜਾ ਭੰਗ, ਇੱਕ ਅਫੀਮ, ਜਿਹੜੀ ਲੋੜ ਪੈਣ ਤੇ ਆਪਾਂ ਪੀ ਸਕਦੇ ਆ। ਇਹੀ ਦੋਏ, ਇਹਨਾਂ ਦੋਨਾਂ ਤੋਂ ਹੀ W H O, World Health Organization, ਜਿਹੜੀਆਂ ਲੱਖਾਂ ਕਰੋੜਾਂ ਦੀਆਂ ਦਵਾਈਆਂ ਬਣਾ ਕੇ ਤੁਹਾਡਾ ਚੂਤੀਆ ਕੱਟ ਕੇ ਤੁਹਾਨੂੰ ਬਿਮਾਰ ਕਰਕੇ ਤੁਹਾਨੂੰ ਦਵਾਈਆਂ ਖਿਲਾ ਕੇ ਤੁਹਾਡੇ ਤੋਂ ਲੱਖਾਂ ਕਰੋੜਾਂ ਕਮਾਈ ਜਾਂਦੀ ਆ, ਤੇ ਫੀਮ ਬੈਨ ਕਰਤੀ। ਦੱਸੋ, ਕਹਿੰਦੇ ਗਧੀ ਨਹੀਂ ਹੈਗੀ, ਗਧੀ ਨਹੀਂ ਹੈਗੀ।
ਓਏ ਦੇਖੋ।
ਕਹਿੰਦੇ ਫੀਮ।
ਹਾਏ ਹਾਏ।